ਬੇਸਿਕਲੀ ਸਾਡੇ ਬਿਆਸੀ ਦੇ ਵਿੱਚ ਨਾ ਕਾਫੀ ਬਿਆਸੀ ਦੇ ਐਰੋ ਸਿਟੀ, I T city ਦੇ ਵਿੱਚ ਕਈ ਸ਼ੋਰੂਮਾਂ ਦੇ ਵਿੱਚੋਂ ਕਈ ਤਰ- ਅ, ਚੋਰੀਆਂ ਹੋ ਰਹੀਆਂ ਸੀ ਪਿਛਲੇ ਦਿਨਾਂ ਦੇ ਵਿੱਚ। ਉਹਦੇ ਵਿੱਚ I T city ਨੂੰ ਬੜੀ ਅ, ਵਧੀਆ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਅਸੀਂ ਦੋ ਮੁਲਜ਼ਮ ਫੜੇ ਆ, ਰਮੇਸ਼ ਬਹਾਦਰ ਸਨ of ਦਿਲ ਬਹਾਦਰ, ਜੋ ਕਿ ਨੇਪਾਲ ਦੇ ਰਹਿਣ ਵਾਲੇ ਆ, ਤੇ ਇੱਕ ਹੈਗਾ ਦੀਪਕ ਪੁੱਤਰ ਅ, ਵੀਰ ਬਹਾਦਰ, ਇਹ ਵੀ ਨੇਪਾਲ ਦਾ ਹੈ। ਇਹ ਸੈਕਟਰ ਅੱਸੀ ਮੌਲੀ ਬੈਦਵਾਨ ਦੇ ਵਿੱਚ ਹਾਲ ਕਿਰਾਏ 'ਤੇ ਸੀਗਾ। ਇਹ ਦੋਵਾਂ ਕੋ ਅ, ਇਹ ਏਅਰਪੋਰਟ ਵੱਲੋਂ ਆ ਰਹੇ ਸੀਗੇ ਤੇ ਜਦੋਂ ਇਹ ਪੁਲਿਸ ਪਾਰਟੀ ਨੂੰ ਵੇਖ ਕੇ ਤੇ ਇਹਨਾਂ ਦੇ ਸਕੂਟਰੀ ਤੇ ਆ ਰਹੇ, ਜਦੋਂ ਚੈਕਿੰਗ ਦੌਰਾਨ ਪੁਲਿਸ ਨੇ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ। ਇਹਦੇ ਵਿੱਚ ਅਮਿਤ ਖੰਨਾ, ਜਿਹੜਾ ਕਿ ਕੰਪਲੇਨੈਂਟ ਹੈ, ਅ, ਜਿਹਦੇ ਚੋਰੀ ਅ, ਚੋਰੀ ਹੋਈ ਸੀਗੀ, ਉਹਦੇ ਵਿੱਚ ਉਹ F I R number ਇੱਕ ਸੌ ਪੰਤਾਲੀ ਡੇਟਡ ਅਠਾਰਾਂ ਦਸ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ ਦੀ ਚਾਰ, ਤਿੰਨ ਸੌ ਪੰਜ ਦੀ ਏ ਬੀ ਐਨ ਐਸ ਥਾਣਾ I T city ਦੇ ਅਸੀਂ ਮੁਕੱਦਮਾ ਦਰਜ ਕੀਤਾ ਸੀ ਤੇ ਹੋਰ ਵੀ ਚੋਰੀਆਂ ਸੀ ਜਿਹੜੀਆਂ ਕਿ ਇਹਨਾਂ ਕੋ ਰਿਕਵਰ ਕਰਾਈਆਂ, ਅਰੈਸਟ ਕੀਤੇ ਹੈ। ਅਰੈਸਟ ਕਰਨ ਤੋਂ ਬਾਅਦ ਇਹਨਾਂ ਕੋਲ ਦੋ ਸਕੂਟਰੀਆਂ ਵੀ ਸਾਨੂੰ ਮਿਲੀਆਂ ਜਿਹਦੇ ਤੇ ਇਹ ਵਾਰਦਾਤ ਕਰਦੇ ਸੀ।
ਕਿੰਨੇ ਦੀ ਚੋਰੀ ਸੀ, ਕਿੰਨਾ ਜਿਹੜਾ ਸਮਾਨ ਲੈ ਕੇ ਗਏ ਜੀ, ਜਿਹੜੀ ਅਠਾਸੀ ਸੈਕਟਰ?
ਇਹ ਅ, ਅ, ਇਹਦੇ ਦੇ ਅੱਡ ਅੱਡ ਮੁਕੱਦਮਿਆਂ ਦੀ ਅੱਡ ਅੱਡ ਚੋਰੀਆਂ ਤੇ ਜਿੰਨੇ ਜਿੰਨੇ ਵੀ ਹੈ- ਹੈਗੀ ਸੀਗੀ ਉਹਦੀ ਅ, ਉਹਦੇ ਤੇ ਅਸੀਂ ਰਿਕਵਰ ਟੋਟਲ ਰਿਕਵਰ ਕੀਤੀਆਂ।
ਇਹ ਸਾਰੇ ਸ਼ੋਰੂਮਾਂ ਤੋਂ ਚੋਰੀਆਂ ਕਰਦੇ ਨੇ ਜਾਂ ਲੋਕਾਂ ਦੇ ਘਰਾਂ ਦੇ ਵਿੱਚ ਰੇਕੀ ਕਿਵੇਂ ਕਰਦੇ ਸੀ?
ਇਹ ਬੇਸਿਕਲੀ ਦਿਨੇ ਰੈਕੀ ਕਰਦੇ ਸੀਗੇ ਤੇ ਰਾਤ ਨੂੰ ਫਿਰ ਇਹ ਟਾਰਗੇਟ ਕਰਦੇ ਸੀਗੇ। ਲੇਟ ਨਾਈਟ ਵੀ ਕਰਦੇ ਸੀਗੇ ਕਈ ਵਾਰ, ਮਤਲਬ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਵੀ, ਪਰ ਕਈ ਦੋ ਤਿੰਨ ਵਜੇ ਤੋਂ ਬਾਅਦ ਵੀ ਕਰਦੇ।
ਇਹ ਮਤਲਬ ਨੇਪਾਲੀ ਨੇ।
ਜਿਹੜਾ ਅਮਿਤ ਦੇ ਜਿਹੜਾ ਨੇਪਾਲੀ ਆ, ਉੱਥੇ ਨੌਕਰ ਸੀਗਾ, ਇਹ ਜਾਣਕਾਰੀ ਮਿਲੀ ਹੈ?
ਇਹ ਇਹ ਬੇਸਿਕਲੀ ਇਹਨਾਂ ਦਾ ਕੰਮ ਕੀ ਸੀਗਾ ਵੀ ਇਹ ਆਪਣਾ ਅ, ਇਹ- ਇਹਨਾਂ ਦਾ ਬੇਸਿਕਲੀ ਪਿਛਲੇ ਮਹੀਨੇ ਡੇਢ ਤੋਂ ਪਹਿਲਾਂ ਤੇ ਕੰਮਕਾਜ ਕਰਦੇ ਸੀਗੇ ਅ, ਦਿਹਾੜੀ ਦੱਪੇ ਦਾ, ਪਰ ਪਿਛਲੇ ਡੇਢ ਦੋ ਮਹੀਨਿਆਂ ਤੋਂ ਲਗਾਤਾਰ ਹੀ ਇਹ ਚੋਰੀਆਂ ਦੇ ਮਤਲਬ ਆਪਣਾ ਖਾ ਪੀ ਲੈਂਦੇ ਸੀਗੇ ਤਾਂ ਅ, ਇਹ ਨਸ਼ਾ ਵਗੈਰਾ ਵੀ ਕਰਦੇ ਸੀਗੇ, ਜਿਹੜਾ ਇਹਦੇ ਤੋਂ ਜੋ ਵੱਟਦੇ ਸੀਗੇ ਉਹਦੇ ਅ, ਆਪਣੇ ਉਹਦੇ ਤੇ ਨਸ਼ਾ।